ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਪ੍ਰਦੂਸ਼ਣ ਦਾ ਪੱਧਰ ਆ ਜਿਹੜਾ, ਇਹ ਏਅਰ ਕੁਆਲਿਟੀ ਇੰਡੈਕਸ ਆ ਜਿਹੜਾ, ਕਾਫੀ ਖਤਰਨਾਕ ਲੈਵਲ ਤੇ ਪੁੱਜਿਆ ਹੋਇਆ ਹੈਗਾ। ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਜਿਹੜਾ AQI index ਹੈਗਾ, ਉਹ ਜ਼ਿਆਦਾ ਬਣਿਆ ਹੋਇਆ ਹੈਗਾ, ਜਾਂ ਵੱਡੇ ਵੱਡੇ ਸ਼ਹਿਰ ਨੇ, ਅਲੱਗ-ਅਲੱਗ ਲੈਵਲ ਤੇ ਉੱਤੇ ਜਿਹੜਾ ਪ੍ਰਦੂਸ਼ਣ ਦਾ ਪੱਧਰ ਆ ਕਾਫੀ ਭਿਆਨਕ ਬਣਿਆ ਹੋਇਆ ਹੈਗਾ। ਸੋ 9 ਨਵੰਬਰ 2024 ਤੇ ਟਾਈਮ ਕਰੀਬ 7 ਕੁ ਵੱਜਣ ਜਾ ਰਹੇ ਨੇ। ਜੁੜ ਚੁੱਕੇ ਹੋ Mosam Punjab Da channel ਦੇ ਨਾਲ। ਇਸ ਪ੍ਰਦੂਸ਼ਣ ਤੋਂ ਕਦੋਂ ਰਾਹਤ ਮਿਲੂਗੀ, ਇਸ ਲਾਈਵ ਅਪਡੇਟ ਦੇ ਵਿੱਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਜਲਦ ਹੀ ਇੱਕ ਰਾਹਤ ਦੀ ਆਸ ਆ ਜਿਹੜੀ ਉਹ ਬੱਝੀ ਹੈਗੀ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਨਾ ਤਾਂ ਕੋਈ ਪੱਛਮੀ ਸਿਸਟਮ ਆਇਆ ਸੀ ਤੇ ਨਾ ਹੀ ਖੁੱਲ੍ਹ ਕੇ ਹਵਾ ਚੱਲ ਰਹੀ ਸੀ, ਜਿਹਦਾ ਕਰਕੇ ਜਿਹੜਾ ਪਰਾਲੀ ਦਾ ਧੂੰਆਂ ਸੀ ਜਾਂ ਆਵਾਜਾਈ ਦਾ ਧੂੰਆਂ ਸੀ ਜਾਂ ਕੋਈ ਫੈਕਟਰੀਆਂ ਦਾ ਜਾਂ ਕਿੱਦਾਂ ਵੀ ਹੈ ਨਾ, ਜੋ ਵੀ ਫੈਕਟਰ ਨੇ ਹੈ ਨਾ, ਜਿਹੜੇ ਪ੍ਰਦੂਸ਼ਿਤ, ਜਿਹਦੇ ਨਾਲ ਪ੍ਰਦੂਸ਼ਣ ਆ ਜਿਹੜਾ ਜ਼ਿਆਦਾ ਵੱਧ ਰਿਹਾ ਸੀਗਾ, ਤਾਂ ਖੁੱਲ੍ਹ ਕੇ ਨਾ ਤਾਂ ਪੱਛੋਂ ਚੱਲ ਰਹੀ ਹੈ ਤੇ ਨਾ ਹੀ ਪੁਰਾ ਚੱਲ ਰਿਹਾ ਹੈਗਾ। ਪਰ ਹਾਲ ਦੀ ਘੜੀ ਹੁਣ ਪੱਛਮੀ ਸਿਸਟਮ ਜਿਹੜੇ ਆਉਣੇ ਸ਼ੁਰੂ ਹੋ ਜਾਣੇ ਆ ਪਹਾੜੀ ਖੇਤਰਾਂ ਤੇ, ਤੇ ਇੱਕ ਪੱਛਮੀ ਸਿਸਟਮ ਆ ਜਿਹੜਾ ਕੱਲ੍ਹ 10 ਨਵੰਬਰ ਨੂੰ ਜਿਹੜਾ ਤੇ 11 ਨਵੰਬਰ ਨੂੰ, 10 ਤੇ 11 ਨਵੰਬਰ ਨੂੰ ਜਿਹੜਾ ਪਹਾੜੀ ਖੇਤਰਾਂ ਨੂੰ, ਜੰਮੂ ਕਸ਼ਮੀਰ ਏਰੀਏ ਨੂੰ ਪ੍ਰਭਾਵਿਤ ਕਰੂਗਾ, ਜਿਹਦੇ ਨਾਲ ਕੱਲ੍ਹ 10 ਨਵੰਬਰ ਨੂੰ ਜ਼ਿਆਦਾਤਰ ਖੇਤਰਾਂ ਵਿੱਚ ਮੌਸਮ ਜਿੱਦਾਂ ਅੱਜ ਬਣਿਆ ਹੋਇਆ ਸੀ ਪੰਜਾਬ ਵਿੱਚ, ਇਸੇ ਤਰ੍ਹਾਂ ਦਾ ਬਣਿਆ ਰਹਿਣਾਗਾ। ਤੇ 11 ਨਵੰਬਰ ਨੂੰ ਜਿਹੜਾ ਮੌਸਮ ਦੇ ਵਿੱਚ ਹਲਕਾ ਬਦਲਾਅ ਦਿਖਾਈ ਦੇ ਸਕਦਾ ਹੈਗਾ। ਮਾਝੇ ਦੁਆਬੇ ਦੇ ਵਿੱਚ ਕਿਤੇ ਛਿੜਕਾ ਛਰਾਟਾ, ਕਿਤੇ 20-25% ਖੇਤਰਾਂ ਦੇ ਵਿੱਚ ਛਿੜਕਾ ਛਰਾਟਾ, ਨਿੱਕੀ ਮੋਟੀ ਕਾਰਵਾਈ, ਗਰਜ ਚਮਕ ਵਾਲੇ ਬੱਦਲ ਦੇ ਸਕਦੇ ਹੈਗੇ। ਹਾਲਾਂਕਿ ਮਾਲਵਾ ਬੈਲਟ ਦੇ ਵਿੱਚ ਕੋਈ ਬਹੁਤੇ ਅਸਾਰ ਆ ਜਿਹੜੇ ਨਹੀਂ ਜਾਪ ਰਹੇਗੇ ਮੀਂਹ ਵਾਲੇ ਪੱਖ ਤੋਂ, ਪਰ ਫਿਰ ਵੀ ਇੱਕਾ ਦੁੱਕਾ ਤਾਂ ਹੋ ਸਕਦਾ ਮਾਲਵਾ ਬੈਲਟ ਵਿੱਚ ਵੀ ਕਿਤੇ ਨਿੱਕੀ ਮੋਟੀ ਕਾਰਵਾਈ, ਛਿੜਕਾ ਛਰਾਟਾ ਜਾਂ ਕਿਣਮਿਣ ਹੋ ਜਾਵੇ, ਪਰ ਜਿਹੜਾ ਇੰਪੈਕਟ ਆ ਪੱਛਮੀ ਸਿਸਟਮ ਦਾ ਉਹ ਮਾਝੇ ਦੁਆਬੇ ਤੱਕ ਹੀ ਸੀਮਿਤ ਰਹੂ। ਉਹ ਵੀ ਮਾਝੇ ਦੁਆਬੇ ਵਿੱਚ ਵੀ ਸਿਰਫ ਕਿਤੇ ਕਿਤੇ ਹੀ ਜਿਹੜੀ ਨਿੱਕੀ ਮੋਟੀ ਛਿੜਕੇ ਛਰਾਟੇ ਲਈ ਕਾਰਵਾਈ ਵੇਖਣ ਨੂੰ ਮਿਲੂਗੀ। ਹੋ ਸਕਦਾ ਬਾਈ ਚਾਂਸ ਇੱਕਾ ਦੁੱਕਾ ਥਾਂ ਕਿਤੇ ਨਿੱਕੀ ਮੋਟੀ ਗੜੇਮਾਰੀ ਵੀ ਜਿਹੜੀ ਦੇਖਣ ਨੂੰ ਮਿਲ ਜਾਵੇ ਮਾਝੇ ਦੁਆਬੇ ਦੇ ਵਿੱਚ। ਮਾਝੇ ਦੁਆਬੇ ਦੇ ਜ਼ਿਆਦਾਤਰ ਖੇਤਰਾਂ ਵਿੱਚ ਮੌਸਮ ਖੁਸ਼ਕ ਹੀ ਰਹੂਗਾ, ਪਰ 11 ਨਵੰਬਰ ਦੁਪਹਿਰ ਬਾਅਦ ਜਾਂ ਸ਼ਾਮ ਜਾਂ ਰਾਤ ਨੂੰ ਇਹ ਜਿਹੜੀ ਐਕਟੀਵਿਟੀ ਪੱਛਮੀ ਸਿਸਟਮ ਦੇ ਕਾਰਨ ਕਿਤੇ ਮੀਂਹ ਦਾ ਛਿੜਕਾ ਛਰਾਟਾ ਜਿਹੜਾ ਪੈ ਸਕਦਾ, ਜਿਹਦੇ ਨਾਲ ਮਾਝੇ ਦੁਆਬੇ ਵਿੱਚ ਤਾਂ ਲਹਿੰਦੇ ਵਾਲੀ ਸਾਈਡ ਤੋਂ ਠੰਡੀ ਹਨੇਰੀ ਦਾਖਲ ਹੋਊਗੀ ਹੋਊਗੀ, ਜਾਂ ਤਾਂ ਠੰਡੀ ਹਨੇਰੀ ਜਾਂ ਠੰਡੀਆਂ ਹਵਾਵਾਂ ਮਾਝੇ ਦੁਆਬੇ ਤੱਕ ਪੁੱਜਣਗੀਆਂ। ਪਹਾੜੀ ਖੇਤਰਾਂ ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ ਮੀਂਹ ਤੇ ਹਲਕੀ ਬਰਫ਼ਬਾਰੀ ਦੀ ਸੰਭਾਵਨਾ ਰਹੂਗੀ, ਜਿਹਦਾ ਕਰਕੇ ਠੰਡੀਆਂ ਹਵਾਵਾਂ ਮਾਝੇ ਦੁਆਬੇ ਤੱਕ ਪੁੱਜਣਗੀਆਂ ਤੇ ਇਹਦਾ ਇੰਪੈਕਟ ਆ ਜਿਹੜਾ ਹਵਾਵਾਂ ਜਿਹੜੀਆਂ ਠੰਡੀਆਂ ਹਵਾਵਾਂ ਜਾਂ ਠੰਡੀ ਹਨੇਰੀ ਥੋੜ੍ਹੀ ਬਹੁਤ ਮਾਲਵਾ ਬੈਲਟ ਦੇ ਕੁਝ ਇਲਾਕਿਆਂ ਤੱਕ ਵੀ ਜਿਹੜੀ ਪੁੱਜ ਸਕਦੀ ਆ 11 ਨਵੰਬਰ ਸ਼ਾਮ ਨੂੰ ਜਾਂ 11 ਨਵੰਬਰ ਰਾਤ ਨੂੰ ਜਾਂ ਕੁਝ ਇਲਾਕਿਆਂ ਵਿੱਚ 12 ਨਵੰਬਰ ਦੀ ਸਵੇਰ ਤੱਕ ਜਿਹੜੀਆਂ ਠੰਡੀਆਂ ਹਵਾਵਾਂ ਨੇ ਜਿਹੜੀਆਂ ਉਹ ਪੁੱਜ ਸਕਦੀਆਂ ਨੇ ਪੱਛੋਂ ਦੇ ਪਹਾੜ ਦੀਆਂ, ਤੇ ਜਿਹਦਾ ਕਰਕੇ ਪ੍ਰਦੂਸ਼ਣ ਦਾ ਪੱਧਰ ਆ ਜਿਹੜਾ ਉਹ ਘਟਣ ਦੀ ਸੰਭਾਵਨਾ ਜਿਹੜੀ ਆਸ ਵੱਧਦੀ ਦਿਖਾਈ ਦੇ ਰਹੀ ਹੈਗੀ। ਜਿਹੜਾ ਪਿਛਲੇ ਕਈ ਦਿਨਾਂ ਤੋਂ ਬਹੁਤ ਪੀਕ ਤੇ ਚੜ੍ਹਿਆ ਹੋਇਆ ਸੀ ਸਿਸਟਮ, ਧੂੰਆਂ ਦਾ ਜਿਹੜਾ ਪਰਾਲੀ ਦਾ ਉਹ ਇਕੱਠਾ ਹੋ ਰਿਹਾ ਸੀ ਪੰਜਾਬ ਦੇ ਵਿੱਚ, ਕਿਉਂਕਿ ਹਵਾ ਦੀ ਰਫ਼ਤਾਰ ਜਿਹੜੀ ਕਾਫੀ ਮੱਠੀ ਪਈ ਹੋਈ ਸੀਗੀ। ਜੇ ਤਾਂ ਖੁੱਲ੍ਹ ਕੇ ਕਿਸੇ ਪਾਸੇ ਹਵਾ ਚੱਲੇ, ਜਾਂ ਤਾਂ ਪੁਰਾ ਖੁੱਲ੍ਹ ਕੇ ਚੱਲ ਪਏ ਜਾਂ ਪੱਛੋਂ ਚੱਲ ਪਏ ਖੁੱਲ੍ਹ ਕੇ, ਤਾਂ ਇਹ ਇੱਕ ਪਾਸੇ ਨੂੰ ਨਿਕਲ ਜਾਵੇ। ਪਰ ਹਵਾਵਾਂ ਰਲਵੀਆਂ ਮਿਲਵੀਆਂ ਜਿਹੀਆਂ ਹਲਕੀਆਂ ਹਲਕੀਆਂ ਜਿਹੀਆਂ ਚੱਲ ਰਹੀਆਂ, ਕਦੇ ਤਾਂ ਪੱਛੋਂ ਚੱਲ ਪੈਂਦੀ ਹੈ, ਕਦੇ ਪੁਰਾ ਚੱਲ ਪੈਂਦਾ, ਸਿਰਫ ਮੱਠੀ ਮੱਠੀ ਜਿਹੀ ਹਵਾ ਚੱਲ ਰਹੀ ਹੈ, ਜਿਹਦਾ ਕਰਕੇ ਏਅਰ ਕੁਆਲਿਟੀ ਇੰਡੈਕਸ ਆ ਜਿਹੜਾ ਕਾਫੀ ਖਤਰਨਾਕ ਪੱਧਰ ਤੇ ਬਣਿਆ ਹੋਇਆ ਹੈਗਾ। ਪਰ ਇਹ ਉਮੀਦ ਹੁਣ ਜਾਪ ਰਹੀ ਹੈ ਵੀ ਜਿਹੜਾ ਪੱਛਮੀ ਸਿਸਟਮ 10 ਤੇ 11 ਨਵੰਬਰ ਨੂੰ ਪ੍ਰਭਾਵਿਤ ਕਰੂਗਾ ਪਹਾੜੀ ਖੇਤਰਾਂ ਨੂੰ ਹਲਕੇ ਦਰਮਿਆਨੇ ਮੀਂਹ ਤੇ ਬਰਫ਼ਬਾਰੀ ਨਾਲ, ਤੇ ਇਹਦੇ ਕਾਰਨ ਪੰਜਾਬ ਦੇ ਮਾਝੇ ਦੁਆਬੇ ਖੇਤਰ ਵਿੱਚ ਕਿਤੇ ਕਿਤੇ ਨਿੱਕੀ ਮੋਟੀ ਕਾਰਵਾਈ ਗਰਜ ਚਮਕ ਨਾਲ ਹੋ ਸਕਦੀ ਆ। ਹੋ ਸਕਦਾ ਮਾਲਵਾ ਬੈਲਟ ਵਿੱਚ ਵੀ ਕਿਤੇ ਇੱਕਾ ਦੁੱਕਾ ਦਾ ਨਿੱਕੀ ਮੋਟੀ ਕਾਰਵਾਈ ਹੋ ਜਾਵੇ, ਪਰ ਮੀਂਹ ਭਾਵੇਂ ਵੱਡੇ ਪੱਧਰ ਤੇ ਨਹੀਂ ਹੈਗਾ ਗਾ, ਕਣਕ ਦੀ ਬਿਜਾਈ ਹੈ ਜਿਹੜੀ ਕਿਸਾਨ ਵੀਰ ਐਦਾਂ ਹੀ ਕਰ ਸਕਦੇ ਹੈਗੇ, ਕਿਉਂਕਿ ਮੀਂਹ ਜ਼ਿਆਦਾ ਵੱਡੇ ਪੱਧਰ ਤੇ ਨਹੀਂ ਹੈਗਾ, ਮੀਂਹ ਸਿਰਫ ਕਿਤੇ ਨਿੱਕੀ ਮੋਟੀ ਕਾਰਵਾਈ ਵਾਲਾ ਹੀ ਹੋਊਗਾ। ਪਰ ਇਹਦੇ ਨਾਲ ਇੱਕ ਜਿਹੜੀ ਪ੍ਰਦੂਸ਼ਣ ਦਾ ਲੈਵਲ ਆ, ਜਿਹੜਾ ਏਅਰ ਕੁਆਲਿਟੀ ਇੰਡੈਕਸ ਹੈਗਾ, ਉਹਦੇ ਵਿੱਚ ਜਿਹੜਾ ਜ਼ਰੂਰ ਸੁਧਾਰ ਦੇਖਣ ਨੂੰ ਮਿਲੂਗਾ, ਕਿਉਂਕਿ ਇਹ ਨਹੀਂ ਕਹਿ ਸਕਦੇ ਵੀ 12 ਨਵੰਬਰ ਨੂੰ ਜਾਂ 11 ਨਵੰਬਰ ਨੂੰ ਸਾਰੇ ਕਿਤੇ ਨੀਲਾ ਅਸਮਾਨ ਵਿਖ ਜੂਗਾ। ਮਤਲਬ ਕਿ ਹੁਣ ਜਿਹੜਾ ਸੁਧਾਰ ਹੋਣਾ ਸ਼ੁਰੂ ਹੋ ਜੂ। ਸੁਧਾਰ ਹੋਣਾ ਇਸ ਕਰਕੇ ਸ਼ੁਰੂ ਹੋ ਜੂ ਕਿਉਂਕਿ ਹੁਣ ਜਿਹੜੀਆਂ ਹਵਾਵਾਂ ਖੁੱਲ੍ਹਣੀਆਂ ਸ਼ੁਰੂ ਹੋ ਜਾਣੀਆਂ ਨੇ ਪੱਛੋਂ ਦੀਆਂ, ਪਹਾੜ ਦੀਆਂ। ਜਿੱਦਾਂ ਜਿੱਦਾਂ ਪੱਛਮੀ ਸਿਸਟਮ ਪਹਾੜੀ ਖੇਤਰਾਂ ਤੇ ਦਸਤਕ ਦੇਣਗੇ, ਉਵੇਂ ਉਵੇਂ ਪੱਛੋਂ ਹਵਾ ਜਿਹੜੀ ਖੁੱਲ੍ਹਦੀ ਜਾਣੀ ਹੈਗੀ। ਪਹਿਲਾ ਸਿਸਟਮ 10, 11, 12 ਨਵੰਬਰ ਨੂੰ ਪਹਾੜੀ ਖੇਤਰਾਂ ਨੂੰ ਪ੍ਰਭਾਵਿਤ ਕਰੂਗਾ, ਜਿਹਦਾ ਕਰਕੇ ਪੱਛੋਂ ਦੇ ਬੁੱਲੇ ਠੰਡੀਆਂ ਠੰਡੀਆਂ ਹਵਾਵਾਂ ਜਿਹੜੀਆਂ ਮੈਦਾਨੀ ਖੇਤਰਾਂ ਵੱਲ ਕੂਚ ਕਰਨਗੀਆਂ, ਜਿਹਦਾ ਕਰਕੇ ਦਿਨ ਤੇ ਰਾਤਾਂ ਦੇ ਪਾਰੇ ਵਿੱਚ ਵੀ ਹਲਕੀ ਠੰਡਕ ਜਿਹੜੀ ਘੁਲਦੀ ਦਿਖਾਈ ਦੇਊਗੀ। ਹਾਲਾਂਕਿ ਜਿਵੇਂ ਜਿਵੇਂ ਆਪਾਂ ਮਿਡ ਨਵੰਬਰ ਦੇ ਨੇੜੇ ਤੇੜੇ ਜਾਵਾਂਗੇ, ਅੱਧ ਨਵੰਬਰ ਦੇ ਨੇੜੇ ਜਾਵਾਂਗੇ, ਮਤਲਬ ਕਿ 15-16 ਨਵੰਬਰ ਤੱਕ ਜਿਹੜਾ ਇੱਕ ਸਿਸਟਮ ਹੋਰ ਆਊਗਾ। ਹਾਲਾਂਕਿ ਸਿਸਟਮ ਬਹੁਤੇ ਮੀਂਹ ਵਾਲਾ ਨਹੀਂ ਹੈਗਾ, ਉਹ ਵੀ ਹਲਕਾ ਸਿਸਟਮ ਹੋਊਗਾ 15-16 ਨਵੰਬਰ ਲਾਗੇ, ਪਰ ਉਹਦੇ ਕਾਰਨ ਦਿਨ ਤੇ ਰਾਤਾਂ ਦੇ ਪਾਰੇ ਵਿੱਚ 3-4 ਡਿਗਰੀ ਦੀ ਹੋਰ ਗਿਰਾਵਟ ਦੇਖਣ ਨੂੰ ਮਿਲੂਗੀ। ਕਹਿਣ ਦਾ ਭਾਵ ਮੱਠੀ ਮੱਠੀ ਠੰਡ ਆ ਜਿਹੜੀ ਉਹ ਹਲਕੀ ਹਲਕੀ ਰਫ਼ਤਾਰ ਨਾਲ ਜਿਹੜੀ 10 ਨਵੰਬਰ ਤੋਂ ਬਾਅਦ ਦਸਤਕ ਦੇਣੀ ਸ਼ੁਰੂ ਕਰ ਦੂਗੀ, 11-12 ਨਵੰਬਰ ਤੋਂ, ਤੇ ਉਸ ਤੋਂ ਬਾਅਦ ਅੱਧ ਨਵੰਬਰ ਦੇ ਲਾਗੇ, 15-16 ਨਵੰਬਰ ਲਾਗੇ ਦਿਨ ਅਤੇ ਰਾਤਾਂ ਦੇ ਪਾਰੇ ਵਿੱਚ 4-5 ਡਿਗਰੀ ਦੀ ਜਿਹੜੀ ਗਿਰਾਵਟ ਦੇਖਣ ਨੂੰ ਮਿਲ ਸਕਦੀ ਹੈ। ਦਿਨ ਦੇ ਪਾਰੇ ਵਿੱਚ ਵੀ ਜਿਹੜੇ ਵੈਸੇ ਹੁਣ 30 ਡਿਗਰੀ ਤੋਂ ਹੇਠਾਂ ਖਿਸਕਣੇ ਸ਼ੁਰੂ ਹੋ ਚੁੱਕੇ ਆ ਵੱਧ ਤੋਂ ਵੱਧ ਤਾਪਮਾਨ ਆ, ਪਰ ਉਹ ਠੰਡ ਕਾਰਨ ਨਹੀਂ ਹੋ ਰਹੇ। ਜਿਹੜੇ ਧੂੰਏਂ ਦੇ ਬੱਦਲ ਬਣ ਰਹੇ ਹੈਗੇ, ਉਹਦਾ ਕਰਕੇ ਜਿਹੜੀ ਧੁੱਪ ਆ ਜ਼ਮੀਨ ਤੱਕ ਘੱਟ ਪਹੁੰਚ ਰਹੀ ਹੈ, ਉਹਦਾ ਕਰਕੇ ਜਿਹੜਾ ਦਿਨ ਦਾ ਪਾਰਾ 30 ਡਿਗਰੀ ਤੋਂ ਹੇਠਾਂ ਆ ਚੁੱਕਿਆ, ਪਹਿਲਾਂ ਹੀ ਆਲਰੇਡੀ ਆ ਚੁੱਕਿਆ ਹੈਗਾ। ਪਰ ਜਿਵੇਂ ਹੀ ਕੋਈ ਪੱਛਮੀ ਸਿਸਟਮ ਪਹਾੜੀ ਖੇਤਰਾਂ ਤੇ ਹੁਣ ਪ੍ਰਭਾਵਿਤ ਕਰੂਗਾ ਪਹਾੜੀ ਖੇਤਰਾਂ ਨੂੰ ਹਲਕੇ ਦਰਮਿਆਨੇ ਮੀਂਹ ਜਾਂ ਬਰਫ਼ਬਾਰੀ ਨਾਲ, ਉਹਦੇ ਕਾਰਨ ਠੰਡੀਆਂ ਹਵਾਵਾਂ ਮੈਦਾਨੀ ਖੇਤਰਾਂ ਦਾ ਰੁੱਖ ਕਰਨਗੀਆਂ, ਜਿਹਦਾ ਕਰਕੇ ਮੈਦਾਨੀ ਖੇਤਰਾਂ ਦੇ ਵਿੱਚ ਵੀ 11-12 ਨਵੰਬਰ ਤੋਂ ਦਿਨ ਦੇ ਪਾਰੇ ਵਿੱਚ 1-2 ਡਿਗਰੀ ਗਿਰਾਵਟ ਦੇਖਣ ਨੂੰ ਮਿਲੂਗੀ, ਰਾਤਾਂ ਦੇ ਪਾਰੇ ਵਿੱਚ ਵੀ 2-3 ਡਿਗਰੀ ਗਿਰਾਵਟ ਦੇਖਣ ਨੂੰ ਮਿਲੂਗੀ। ਉਸ ਤੋਂ ਬਾਅਦ 15-16 ਨਵੰਬਰ ਲਾਗੇ ਇੱਕ ਹਲਕਾ ਜਿਹਾ ਸਿਸਟਮ ਹੋਰ ਆਊਗਾ, ਉਹਦੇ ਨਾਲ ਪੱਛੋਂ ਹਵਾ ਜਿਹੜੀ, ਠੰਡੀਆਂ ਹਵਾਵਾਂ ਜਿਹੜੀਆਂ ਪਹਾੜੀ ਖੇਤਰਾਂ ਤੋਂ ਪੰਜਾਬ ਵੱਲ ਨੂੰ ਕੂਚ ਕਰਨਗੀਆਂ, ਜਿਹਦੇ ਨਾਲ ਏਅਰ ਕੁਆਲਿਟੀ ਇੰਡੈਕਸ ਦੇ ਵਿੱਚ ਵੀ ਸੁਧਾਰ ਦੇਖਣ ਨੂੰ ਮਿਲੂਗਾ ਤੇ ਕੁਝ ਇਲਾਕਿਆਂ ਵਿੱਚ ਨੀਲੇ ਅਸਮਾਨ ਦੀਆਂ ਝਲਕਾਂ ਵੀ ਜਿਹੜੀਆਂ ਦਿਖਾਈ ਦੇ ਸਕਦੀਆਂ ਨੇ। ਤੇ ਇਹ ਸਾਰਾ ਜਿਹੜਾ ਸਿਲਸਿਲਾ ਗਾ ਪੱਛਮੀ ਸਿਸਟਮਾਂ ਕਰਕੇ ਹੀ ਸੁਧਾਰ ਦੇਖਣ ਨੂੰ ਮਿਲੂਗਾ। ਨਾ ਤਾਂ ਪਿਛਲੇ ਇੱਕ ਮਹੀਨੇ ਤੋਂ ਕੋਈ ਚੱਜ ਦਾ ਕੋਈ ਪੱਛਮੀ ਸਿਸਟਮ ਆਇਆ ਤੇ ਨਾ ਹੀ ਖੁੱਲ੍ਹ ਕੇ ਪੁਰੇ ਦੀ ਹਵਾ ਚੱਲੀ ਹੈ ਤੇ ਨਾ ਹੀ ਪੱਛੋਂ ਦੀ ਹਵਾ ਖੁੱਲ੍ਹ ਕੇ ਚੱਲੀ ਹੈਗੀ।
ਕਿਸੇ ਕਿਸੇ ਸਾਲ ਇਦਾਂ ਹੁੰਦਾ ਹੈਗਾ ਵੀ ਪਾਸੋਂ ਹਵਾ ਖੁੱਲ੍ਹ ਕੇ ਚੱਲਦੀ ਰਹਿੰਦੀ ਹੈ, ਜਿਹਦਾ ਕਰਕੇ ਆਪਾਂ ਨੂੰ ਪਰਾਲੀ ਦੇ ਧੂੰਏਂ ਦਾ ਜ਼ਿਆਦਾ ਪਤਾ ਨਹੀਂ ਲੱਗਦਾ ਗਾ। ਪਰ ਇਸ ਵਾਰ ਜਿਹੜੀਆਂ ਹਵਾਵਾਂ ਸੀ ਉਹ ਕਾਫੀ ਮੱਠੀਆਂ ਚੱਲ ਰਹੀਆਂ ਸੀਗੀਆਂ ਤੇ ਹੁਣ ਵੀ ਮੱਠੀ ਪਈ ਹੋਈ ਹੈ ਹਵਾ ਦੀ ਰਫ਼ਤਾਰ। ਅੱਜ ਥੋੜ੍ਹੇ ਬਹੁਤ ਇਲਾਕਿਆਂ ਵਿੱਚ ਪੁਰੇ ਦੀ ਹਵਾ ਜ਼ਰੂਰ ਖੁੱਲ੍ਹ ਕੇ ਚੱਲੀ, ਪਰ ਕੱਲ੍ਹ ਵੀ ਜਿਹੜੀ ਹਵਾ ਦੀ ਰਫ਼ਤਾਰ ਆ ਮੱਠੀ ਹੀ ਰਹਿਣੀ ਆ ਵੀ। ਤੇ 11 ਨਵੰਬਰ ਦੁਪਹਿਰ ਬਾਅਦ ਜਾਂ ਸ਼ਾਮ ਨੂੰ ਜਿਹੜੀ ਮਾਝੇ ਦੁਆਬੇ ਤੱਕ ਠੰਡੀਆਂ ਹਵਾਵਾਂ ਜਾਂ ਮਾਲਵਾ ਖੇਤਰ ਤੱਕ ਠੰਡੀਆਂ ਹਵਾਵਾਂ ਪੁੱਜ ਸਕਦੀਆਂ ਜਾਂ 11 ਨਵੰਬਰ ਦੀ ਰਾਤ ਨੂੰ। ਮੇਨ ਜੀ ਗੱਲ ਇਹ ਆ ਮੋਟੀ ਮੋਟੀ ਜੇ ਆਉਂਦੇ ਹਫ਼ਤੇ ਦੌਰਾਨ ਜਿਹੜਾ ਪੰਜਾਬ ਦੇ ਵਿੱਚ ਪ੍ਰਦੂਸ਼ਣ ਤੋਂ ਵੀ ਰਾਹਤ ਮਿਲਣੀ ਸ਼ੁਰੂ ਹੋ ਜਾਣੀ ਹੈ ਤੇ ਨੀਲਾ ਅਸਮਾਨ ਵੀ ਜਿਹੜਾ ਦਿਖਣਾ ਸ਼ੁਰੂ ਹੋ ਜਾਣਾ ਤੇ ਹਲਕੀ ਹਲਕੀ ਠੰਡ ਵੀ ਜਿਹੜੀ ਦਸਤਕ ਦੇਣੀ ਸ਼ੁਰੂ ਕਰ ਦੇਊਗੀ ਪੰਜਾਬ ਦੇ ਵਿੱਚ। ਤੇ ਜਿਹੜਾ ਲਹਿੰਦੇ ਪੰਜਾਬ ਦੇ ਵਿੱਚ ਵੀ ਏਅਰ ਕੁਆਲਿਟੀ ਇੰਡੈਕਸ ਆ ਜਿਹੜਾ 1000 ਤੋਂ ਪਾਰ ਚੱਲ ਰਿਹਾ ਜਾਂ 1200 ਤੋਂ ਪਾਰ ਚੱਲ ਰਿਹਾ ਹੈਗਾ, ਉਹਦੇ ਵਿੱਚ ਵੀ ਜਿਹੜਾ ਕਾਫੀ ਸੁਧਾਰ ਦੇਖਣ ਨੂੰ ਮਿਲ ਸਕਦਾ ਹੈਗਾ। ਹਾਲਾਂਕਿ ਅਗਲੇ 2 ਦਿਨਾਂ ਦੌਰਾਨ ਜਿੱਥੇ ਜਿੱਥੇ ਹਵਾ ਮੱਠੀ ਰਹੂ, ਅੱਜ ਪੁਰਾ ਚੱਲ ਗਿਆ, ਨਮੀ ਇਕੱਠੀ ਹੋ ਗਈ ਪੰਜਾਬ ਦੇ ਵਿੱਚ, ਤਾਂ ਅੱਜ ਮਾਝੇ ਵਿੱਚ ਵੀ ਤੜਕਸਾਰ ਧੁੰਦ ਦੇਖਣ ਨੂੰ ਮਿਲੀ ਸੀ। ਧੁੰਦ ਤੇ ਧੂੰਆਂ ਮਿਲ ਕੇ ਇੱਕ ਸਮੌਗ ਦੀ ਚਾਦਰ ਬਣਾ ਲੈਂਦੇ ਨੇ, ਤਾਂ ਹੋ ਸਕਦਾ ਕੱਲ੍ਹ ਤੇ ਪਰਸੋਂ ਵੀ ਕਿਤੇ ਇੱਕ ਦੋ ਥਾਂ ਜਾਂ ਥੋੜ੍ਹੇ ਬਹੁਤ ਇਲਾਕਿਆਂ ਵਿੱਚ ਧੁੰਦ ਜਾਂ ਸਮੌਗ ਦੇਖਣ ਨੂੰ ਮਿਲ ਸਕਦੀ ਹੈ। ਕੱਲ੍ਹ ਤੜਕਸਾਰ ਤੇ ਪਰਸੋਂ ਤੜਕਸਾਰ ਜਿਹੜੀ ਕੁਝ ਕੁ ਇਲਾਕਿਆਂ ਵਿੱਚ ਸੰਘਣੀ ਧੁੰਦ ਦੇਖਣ ਨੂੰ ਮਿਲ ਸਕਦੀ ਹੈ, ਪਰ ਥੋੜ੍ਹੇ ਬਹੁਤ ਇਲਾਕਿਆਂ ਵਿੱਚ ਹੋਊਗੀ। ਤੇ ਪਰ ਜਿਵੇਂ ਜਿਵੇਂ ਪੱਛਮੀ ਸਿਸਟਮ ਦਸਤਕ ਦੇਊਗਾ ਤਾਂ ਪਾਸੋਂ ਹਵਾ ਖੁੱਲ੍ਹਣੀ ਜਿਹੜੀ ਸ਼ੁਰੂ ਹੋ ਜਾਣੀ ਹੈ ਤੇ ਜਿਹੜੀ ਰਾਹਤ ਲੈ ਕੇ ਪਹੁੰਚੂਗੀ ਸਮੁੱਚੇ ਸੂਬੇ ਦੇ ਵਿੱਚ। ਸੋ ਇੰਨੀ ਕੁ ਅਪਡੇਟ ਸੀ, ਜੁੜੇ ਰਹੋ Mosam Punjab Da channel ਦੇ ਨਾਲ ਜੀ। ਧੰਨਵਾਦ।